ਸਰ, ਕਿਸ ਤਰ੍ਹਾਂ ਦੀ ਅੱਜ ਸਰਚ ਆਪਰੇਸ਼ਨ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ?
ਦੇਖੋ, ਜਿਵੇਂ ਕਿ ਪਹਿਲਾਂ ਵੀ ਲਗਾਤਾਰ ਮਾਨਯੋਗ ਡੀਜੀਪੀ ਪੰਜਾਬ ਦੇ ਹਦਾਇਤਾਂ ਦੇ ਮੁਤਾਬਿਕ ਕਾਰਡਨ ਐਂਡ ਸਰਚ ਆਪਰੇਸ਼ਨ, ਜਿਹਨੂੰ ਆਪਾਂ ਕਾਸੋ ਆਪਰੇਸ਼ਨ ਕਹਿੰਦੇ ਆ, ਉਹ ਸਾਡਾ ਇੱਕ ਰੂਟੀਨ ਦਾ ਕੰਮ ਆ। ਉਹ ਲਗਾਤਾਰ ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ ਡਰੱਗ ਹੌਟਸਪੌਟ ਏਰੀਏ 'ਚ। ਡਰੱਗ ਹੌਟਸਪੌਟ ਏਰੀਏ ਬੇਸਿਕਲੀ ਉਹ ਏਰੀਏ ਹੁੰਦੇ ਆ ਜਿੱਥੇ ਕੰਜ਼ਿਊਮੇਬਲ ਕੁਆਂਟੀਟੀ 'ਚ ਜਿਹੜੇ ਲੋਕੀ ਕੋਈ ਨਸ਼ਾ ਖਾਂਦੇ ਆ ਜਾਂ ਕੋਈ ਵੇਚਦੇ ਆ, ਉਹ ਇਫੈਕਟਡ ਏਰੀਏ ਅਸੀਂ ਉਹਨਾਂ ਨੂੰ ਡਰੱਗ ਹੌਟਸਪੌਟ ਕਹਿੰਦੇ ਆ ਜੀ। ਅੱਜ ਵੀ ਪੂਰੇ ਪੰਜਾਬ 'ਚ ਡਰੱਗ ਹੌਟਸਪੌਟ 'ਚ ਕਾਸੋ ਆਪਰੇਸ਼ਨ ਦੀ ਇਹ ਮੁਹਿੰਮ ਜਿਹੜੀ ਆ, ਇਹ ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਚਲਾਈ ਗਈ ਹੈ। ਇਸ ਮੁਹਿੰਮ 'ਚ ਸਾਰੇ ਐਸਐਸਪੀ ਸਾਹਿਬਾਨ ਪਰਸਨਲੀ ਇਹਨੂੰ ਮੋਨੀਟਰ ਵੀ ਕਰ ਰਹੇ ਆ ਤੇ ਲੀਡ ਵੀ ਕਰ ਰਹੇ ਆ। ਮੈਂ ਲਾਹੌਰੀ ਗੇਟ ਏਰੀਏ 'ਚ ਜਿਹੜੀ ਢੇਆ ਬਸਤੀ ਆ, ਜਿਹੜਾ ਸਲਮ ਏਰੀਆ ਆ, ਜਿੱਥੇ ਕੰਜ਼ਿਊਮੇਬਲ ਕੁਆਂਟੀਟੀ 'ਚ ਖਾਣ ਪੀਣ ਵਾਲੇ ਨਸ਼ੇ ਖਾਣ ਵਾਲੇ ਲੋਕਾਂ ਦੀ ਸਾਡੇ ਕੋਲੇ ਸਪੈਸੀਫਿਕ ਇਨਫੋਰਮੇਸ਼ਨ ਹੈਗੀ ਹੈ, ਉੱਥੇ ਅਸੀਂ ਦੋ ਸਬ ਡਿਵੀਜ਼ਨਾਂ ਦੀ ਸਾਰੀ ਫੋਰਸ ਲੈ ਕੇ ਕਾਰਡਨ ਆਪਰੇਸ਼ਨ ਚਲਾ ਰਹੇ ਹਾਂ। ਸਾਰੇ ਐਂਟਰੀ ਐਗਜ਼ਿਟ ਪੁਆਇੰਟਾਂ ਨੂੰ ਸੀਲ ਕਰਕੇ ਤੇ ਜਿਹੜੇ ਸ਼ੱਕੀ ਘਰ ਨੇ, ਜਿੱਥੋਂ ਕੋਈ ਉਮੀਦ ਆ ਰਿਕਵਰੀ ਹੋਣ ਦੀ ਨਸ਼ਾ ਵੇਚਣ ਦੀ, ਉਹਦੇ ਤੇ ਅਸੀਂ ਰੇਡਾਂ ਕਰਾਂਗੇ। ਇਹਨਾਂ ਰੇਡਾਂ 'ਚ ਪਬਲਿਕ ਇਨਕਨਵੀਨੀਅੰਸ ਨੂੰ ਮਿਨੀਮਾਈਜ਼ ਕੀਤਾ ਜਾਊਗਾ ਤੇ ਇਸ ਰੇਡ ਰਾਹੀਂ ਅਸੀਂ ਸਾਰੇ ਨਸ਼ਾ ਤਸਕਰਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਟੇਟ ਗਵਰਨਮੈਂਟ ਦੀ ਟੌਪ ਮੋਸਟ ਪ੍ਰਾਇਓਰਟੀ ਹੈਗੀ ਆ ਜਿਹੜੀ ਨਸ਼ਿਆਂ ਦੇ ਖਿਲਾਫ ਇਹ ਜੰਗ ਚੱਲ ਰਹੀ ਆ। ਐਂਡ ਇਹਦੇ ਰਾਹੀਂ ਮੈਂ ਤੁਹਾਡੇ ਸਾਰੇ ਰਾਹੀਂ ਪਬਲਿਕ ਨੂੰ ਵੀ ਅਪੀਲ ਕਰਦਾ ਕਿ ਪਟਿਆਲਾ ਪੁਲਿਸ ਦਾ ਨਸ਼ਿਆਂ ਦੇ ਵਿਰੁੱਧ ਇਸ ਜੰਗੀ ਪੱਧਰ ਦੀ ਜਿਹੜੀ ਲੜਾਈ ਜਿਹੜੀ ਚੱਲ ਰਹੀ ਹੈ, ਉਹਦੇ 'ਚ ਵੱਧ ਚੜ੍ਹ ਕੇ ਸਹਿਯੋਗ ਕਰਨ।
ਸਰ, ਸਮਾਜ ਸੇਵੀ ਸੰਸਥਾ ਨੂੰ ਕੀ ਕਰਨਾ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ ਇਸ ਚੀਜ਼ ਮੁੱਦੇ ਦੇ ਉੱਤੇ ਗੱਲ
ਦੇਖੋ, ਮਾਨਯੋਗ ਡੀਜੀਪੀ ਪੰਜਾਬ ਦੀ ਕਲੀਅਰ ਸਟ੍ਰੈਟਜੀ ਆ ਜੀ। ਇਹ basically double two prong strategy ਆ। ਇਹਦੇ 'ਚ ਇੱਕ ਤੇ ਹੈਗਾ ਆ ਅਵੇਅਰਨੈਸ ਤੇ ਇੱਕ ਹੈਗੀ ਐਨਫੋਰਸਮੈਂਟ। ਅਵੇਅਰਨੈਸ, ਜਿਹੜੇ ਲੋਕੀ, ਜਿਹੜੇ ਸਟੂਡੈਂਟਸ ਨੇ, ਜਿਹੜੇ ਅਠਾਰਾਂ ਤੋਂ ਚਾਲੀ ਸਾਲ ਦੇ ਨੌਜਵਾਨ ਨੇ, ਜਿਹੜੇ ਕਿ ਨਸ਼ਿਆਂ ਨਾਲ ਪੀੜਤ ਹੋ ਸਕਦੇ ਆ, ਅਵੇਅਰਨੈਸ, ਉਹਨਾਂ ਨੂੰ ਅਵੇਅਰ ਕਰਨਾ ਸੈਮੀਨਾਰ ਦੇ ਰਾਹੀਂ, ਨੁੱਕੜ ਨਾਟਕ ਦੇ ਰਾਹੀਂ, ਸਪੋਰਟਸ ਇਵੈਂਟਾਂ ਦੇ ਰਾਹੀਂ ਪਬਲਿਕ ਨੂੰ ਐਂਗੇਜ ਕਰਨਾ, ਤਾਂ ਕਿ ਇਹ ਜਿਹੜੇ ਮੈਸੇਜ ਜਾਵੇ ਕਿ ਇਹ ਨਸ਼ਾ ਇੱਕ ਕੋਹੜ ਆ ਤੇ ਇਹਦੇ ਤੋਂ ਆਪਾਂ ਦੂਰ ਰਹਿ ਸਕੀਏ। ਐਨਫੋਰਸਮੈਂਟ ਜਿਹੜੀ ਦੂਜਾ ਪਾਰਟ ਆ ਸਟ੍ਰੈਟਜੀ ਦਾ, ਉਹ ਆ ਕਿ ਜਿਹੜੇ ਲੋਕੀ ਪੈਡਲਿੰਗ ਕਰਦੇ ਆ ਮੀਡੀਅਮ ਲੈਵਲ ਤੇ, ਵੱਡੇ ਲੈਵਲ ਤੇ ਤੇ ਛੋਟੇ ਲੈਵਲ ਤੇ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੂੰ ਵੱਧ ਤੋਂ ਵੱਧ ਐਫ ਆਈ ਆਰਾਂ ਦਰਜ ਕਰਕੇ, ਉਹਨਾਂ ਨੂੰ ਅਰੈਸਟ ਕਰਕੇ, ਤਾਂ ਕਿ ਜਿਹੜੀ ਸਪਲਾਈ ਰਿਡਕਸ਼ਨ ਆ, ਸਪਲਾਈ ਚੇਨ ਨੂੰ ਜਿਹੜਾ ਤੋੜਨ ਦਾ ਕੰਮ ਆ, ਉਹ ਕੀਤਾ ਜਾ ਸਕੇ।
ਸਰ, ਹੋਰ ਇਲਾਕੇ 'ਚ ਵੀ ਇਸ ਤੋਂ ਬਾਅਦ ਟਾਰਗੇਟ ਤੇ ਰਹਿਣਗੇ, ਜਿਸ ਤਰ੍ਹਾਂ ਇਹ ਬਸਤੀ ਹੈ ਕਿ ਹੋਰ ਇਲਾਕਾ ਹੋਵੇ ਜਿਵੇਂ?
ਦੇਖੋ, ਇਹ ਸਾਰੇ ਪਟਿਆਲੇ ਜ਼ਿਲ੍ਹੇ 'ਚ ਜਿਹੜੇ ਸਾਡੇ ਸੈਂਤੀ ਦੇ ਲਾਗੇ ਡਰੱਗ ਹੌਟਸਪੌਟਸ ਨੇ, ਉਹ ਸਾਰੇ ਅਸੀਂ ਕਵਰ ਕਰ ਰਹੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਡਰੱਗ ਹੌਟਸਪੌਟ ਉਹ ਏਰੀਏ ਨੇ ਜਿੱਥੋਂ ਪਬਲਿਕ ਵੱਲੋਂ ਸਾਨੂੰ ਸ਼ਿਕਾਇਤ ਆਉਂਦੀ ਆ ਕਿ ਜਿਹੜੇ ਲੋਕੀ ਨਸ਼ਾ ਖਾਂਦੇ ਆ ਕੰਜ਼ਿਊਮੇਬਲ ਕੁਆਂਟੀਟੀ 'ਚ, ਜਿਹੜੇ ਵੇਚਦੇ ਆ, ਉਹਨਾਂ ਨੂੰ ਇੱਕ ਇੰਟਰਫੇਸ ਮਿਲਦਾ ਆ ਉਹ ਡਰੱਗ ਹੌਟਸਪੌਟ ਏਰੀਆਜ਼ 'ਚ। ਅੱਜ ਵੀ ਅਸੀਂ ਸਾਰੇ ਸਬ ਡਿਵੀਜ਼ਨਾਂ 'ਚ ਇਹ ਕਾਸੋ ਆਪਰੇਸ਼ਨ ਚਲਾਇਆ ਹੋਇਆ ਆ ਤੇ ਜਿਹੜਾ ਸ਼ਹਿਰ 'ਚ ਜਿਹੜਾ ਕਾਸੋ ਆਪਰੇਸ਼ਨ ਆ, ਉਹਨੂੰ ਮੈਂ ਸੁਪਰਵਾਈਜ਼ ਕਰ ਰਿਹਾ, ਮੈਂ ਪਰਸਨਲੀ ਲੀਡ ਵੀ ਕਰ ਰਿਹਾ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਡਬਲ ਪ੍ਰੋਂਗ ਸਟ੍ਰੈਟਜੀ ਹੈਗੀ ਆ ਜੀ।
ਅਵੇਅਰਨੈਸ ਦੀ ਤੇ ਐਨਫੋਰਸਮੈਂਟ ਦੀ। ਤੇ ਮੈਨੂੰ ਉਮੀਦ ਆ ਕਿ ਪੰਜਾਬ ਬਿਲਕੁਲ ਤਗੜੇ ਹੋ ਕੇ ਪੰਜਾਬ ਪੁਲਿਸ ਦਾ ਇਸ ਮੁਹਿੰਮ 'ਚ ਸਪੋਰਟ ਕਰੂਗਾ ਤੇ ਅਸੀਂ ਜੰਗੀ ਪੱਧਰ ਤੇ ਨਸ਼ਿਆਂ ਦੇ ਖਿਲਾਫ ਇਸ ਲੜਾਈ ਨੂੰ ਲੜਾਂਗੇ। ਜਿਹੜੇ ਐਡਿਕਟਸ ਨੇ, ਅਸੀਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਾਵਾਂਗੇ। ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਸਪਲਾਈ ਚੇਨ ਨੂੰ ਤੋੜਾਂਗੇ।
ਲਾਸਟ ਟਾਈਮ ਕਿੰਨਾ ਕੁ ਨਸ਼ਾ ਸਰ ਬਰਾਮਦ ਕਰਿਆ ਪਟਿਆਲਾ ਪੁਲਿਸ?
ਦੇਖੋ, ਮੈਂ- ਜੇ ਮੈਂ ਤੁਹਾਨੂੰ ਇਲੈਕਸ਼ਨਸ ਦਾ ਡੇਟਾ ਦੱਸਾਂ ਤੇ ਪਿਛਲੇ ਤਿੰਨ ਮਹੀਨਿਆਂ 'ਚ ਦੋ ਸੌ ਤੋਂ ਜ਼ਿਆਦਾ F I Rs Patiala police ਨੇ ਦਰਜ ਕੀਤੀਆਂ ਨੇ, ਜਿਹਦੇ 'ਚ ਚੌਵੀ ਕਿਲੋ ਤੋਂ ਵੱਧ ਓਪੀਐਮ, ਸਾਢੇ ਤਿੰਨ ਕਿਲੋ ਦੇ ਲਾਗੇ ਹੈਰੋਇਨ ਅਸੀਂ ਰਿਕਵਰ ਕੀਤੀ ਹੈ। ਉਸ ਤੋਂ ਇਲਾਵਾ ਨਸ਼ਾ ਤਸਕਰਾਂ ਦੀ ਜਾਇਦਾਦਾਂ ਫਰੀਜ਼ ਕਰਾਉਣ 'ਚ ਵੀ ਪਟਿਆਲਾ ਪੁਲਿਸ ਮੋਹਰੀ ਰਹੀ ਹੈ। ਅਸੀਂ ਕੋਈ ਸਾਢੇ ਅੱਠ ਕਰੋੜ ਦੇ ਲਾਗੇ ਨਸ਼ਾ ਵੇਚ ਕੇ ਨਸ਼ਾ ਤਸਕਰਾਂ ਨੇ ਜਿਹੜੀ ਜਾਇਦਾਦਾਂ, ਕਮਰਸ਼ੀਅਲ ਪ੍ਰਾਪਰਟੀਆਂ, ਮਕਾਨ, ਉਹਨਾਂ ਦੀ ਜ਼ਮੀਨਾਂ, ਉਹਨਾਂ ਦੀ ਐਸਯੂਵੀ ਗੱਡੀਆਂ, ਉਹ ਅਸੀਂ ਸਾਰੀ ਅਟੈਚ ਕਰਾਈਆਂ ਨੇ। ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਾਰੇ ਤਰੀਕੇ ਵਰਤ ਕੇ ਜਿਹੜੀ ਇਹ ਸਪਲਾਈ ਚੇਨ ਆ, ਇਹਨੂੰ ਤੋੜਿਆ ਜਾਵੇ ਤੇ ਜਿਹੜੇ ਲੋਕੀ ਗਲਤ ਰਾਹੇ ਪੈ ਕੇ, ਕੁਰਾਹੇ ਪੈ ਕੇ ਨਸ਼ਾ ਖਾਣ ਦੇ ਆਦੀ ਨੇ, ਉਹਨਾਂ ਨੂੰ ਮੁੱਖ ਧਾਰਾ 'ਚ ਸ਼ਾਮਿਲ ਕੀਤਾ ਜਾਵੇ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ 'ਚ ਸ਼ਾਮਿਲ ਕੀਤਾ ਜਾਵੇ। ਜਿਹੜਾ ਨਸ਼ਾ ਖਾਣ ਵਾਲਾ ਐਡਿਕਟ ਆ, ਉਹਨੂੰ ਅਸੀਂ ਐਜ਼ ਅ ਕ੍ਰਿਮੀਨਲ ਨਹੀਂ ਵੇਖਣਾ। ਇਹ ਵੀ ਇੱਕ ਪ੍ਰਕਾਰ ਦੀ ਬਿਮਾਰੀ ਹੈ, ਕੋਹੜ ਆ, ਜਿਹੜਾ ਕਿਸੇ ਨੂੰ ਵੀ ਲੱਗ ਸਕਦੀ ਆ ਤੇ ਬੜਾ ਤਰੀਕੇ ਨਾਲ ਉਹਨੂੰ EMPLOYMENT ਦੀ ਅਪੋਰਚੁਨਿਟੀਜ਼ ਦੇ ਕੇ ਉਹਨੂੰ ਮੁੱਖ ਧਾਰਾ 'ਚ ਸ਼ਾਮਿਲ ਕਰਨ ਦੇ ਹਰ ਸੰਭਵ ਉਪਰਾਲੇ ਕੀਤੇ ਜਾਣ।
Thank you sir.